Jvs times channel ਨਾਲ ਜੁੜੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਤੁਹਾਡਾ ਆਪਣਾ ਜਗਵੀਰ ਆਜ਼ਾਦ। ਦਰਸ਼ਕੋ, ਅ, ਮਰਹੂਮ ਗਾਇਕ R SUKHRAJ ਦੀ ਯਾਦ ਦੇ ਵਿੱਚ ਕਬੱਡੀ ਦਾ ਜਿਹੜਾ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਤੇ ਸਮੁੱਚੀ ਕਮੇਟੀ ਵੀ ਇੱਥੇ ਮੌਜੂਦ ਆ। ਤੇ R SUKHRAJ Mohali ਦੇ ਵਿੱਚ ਜਦੋਂ ਹੀ ਅ, ਕਹਿ ਲਈਏ ਕਿ ਆਪਣੀ ਲਾਈਫ ਦੇ ਵਿੱਚ ਸਟਰਗਲ ਕਰਦੇ ਕਰਦੇ ਮੰਜ਼ਿਲ ਤੇ ਪਹੁੰਚਦੇ ਨੇ, ਬਹੁਤ ਸਾਰੇ ਉਹਨਾਂ ਦੇ ਸਾਥੀ ਮਿਲਦੇ ਨੇ। ਜੇਕਰ ਮੈਂ ਸੋਸ਼ਲ ਮੀਡੀਆ ਦੇ ਟਿਕਟੋਕ ਸਟਾਰਾਂ ਦੀ ਗੱਲ ਕਰਾਂ, ਜਗਰਾਜ ਮਨਾਵਾ, ਕੁਲਵੀਰ ਸੋਨੀ ਤੇ ਨਾਲ ਵਰੁਣ ਅਟਵਾਲ, ਉਹ ਵੀ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਕਿਉਂਕਿ ਉਹਨਾਂ ਦੇ ਨਾਲ ਉਹਨਾਂ ਨੇ ਸਮਾਂ ਬਿਤਾਇਆ ਤੇ ਅੱਜ ਉਹਨਾਂ ਦੀ ਯਾਦ ਨੂੰ ਸਮਰਪਿਤ ਆ ਇੱਥੇ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਸੋ ਸਭ ਤੋਂ ਪਹਿਲਾਂ ਅਸੀਂ ਜਗਰਾਜ ਦੇ ਨਾਲ ਗੱਲਬਾਤ ਕਰਾਂਗੇ। ਜਗਰਾਜ ਜੀ, ਅ, ਤੁਸੀਂ ਅ, ਮ- ਅ, ਸੁਖਰਾਜ ਦੇ ਨਾਲ ਰਹੇ ਹੋ। ਮੈਂ ਚਾਹੁੰਦਾ ਕਿ ਉਹ ਮੂਮੈਂਟਾਂ ਨੂੰ ਇੱਕ ਵਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ ਕਿਉਂਕਿ ਲੋਕ ਵੀ ਤੁਹਾਨੂੰ ਸੋਸ਼ਲ ਮੀਡੀਆ ਤੇ ਫੋਲੋ ਕਰਦੇ ਨੇ। ਅੱਜ ਤੁਸੀਂ ਤਿੰਨੇ ਇੱਥੇ ਇਕੱਠੇ ਪਹੁੰਚੇ ਹੋ।
ਅ, ਪਹਿਲਾਂ ਤਾਂ ਜੀ ਅ, ਸਭ ਨੂੰ ਸਤਿ ਸ਼੍ਰੀ ਅਕਾਲ। ਸੁਖਰਾਜ ਸੁਖਰਾਜ ਨਾਲ ਪਿਆਰ ਸਾਡਾ, ਮਤਲਬ ਅਸੀਂ ਸੱਤ ਅੱਠ ਸਾਲ ਇਕੱਠੇ ਰਹੇ ਹਾਂ। ਮਤਲਬ ਇੱਕੋ ਘਰ 'ਚ ਇੱਕੋ ਪਰਿਵਾਰ ਦੀ ਤਰ੍ਹਾਂ ਰੋਟੀ ਪਾਣੀ, ਚਾਹ ਪਾਣੀ, ਦਿਨ ਦੀ ਸ਼ੁਰੂਆਤ ਉਹਦੀ ਹਾਰਮੋਨੀਅਮ ਤੋਂ ਹੁੰਦੀ ਸੀ ਸਾਡੇ ਫਲੈਟ ਵਿੱਚ। ਤਾਂ ਬਸ ਆ ਉਹੀ ਸਫ਼ਰ ਆ ਜਿੱਥੇ ਅਸੀਂ ਆਖਰੀ ਵਾਰ ਉਹਨੂੰ ਛੱਡਣ ਆਏ ਸੀ। ਆ ਸਾਰੀਆਂ ਮਤਲਬ ਉਹ ਸਾਰਾ ਕੁਝ ਫੇਰ ਤਾਜ਼ਾ ਤਰੋ ਤਾਜ਼ਾ ਹੋ ਗਿਆ। ਤੇ ਉਹਦੀ ਯਾਦ ਵਿੱਚ ਉਹਦੇ ਇੱਥੋਂ ਦੇ ਦੋਸਤਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਵਧੀਆ ਗੱਲ ਆ ਜਿਹੜਾ ਹਰ ਸਾਲ ਉਹਨੂੰ ਯਾਦ ਕੀਤਾ ਜਾਊਗਾ ਤੇ ਉਹਦੀ ਯਾਦ ਵਿੱਚ ਮੇਲੇ ਲੱਗਣਗੇ। ਇਸ ਤੋਂ ਵੱਡੀ ਗੱਲ ਹੋਰ ਕੀ ਹੋ ਸਕਦੀ ਆ? ਤੇ ਬਾਕੀ ਜਦੋਂ ਫੋਨ ਚੈੱਕ ਕਰੀਦਾ ਤੇ ਫਿਰ ਉਹ ਸਾਰਾ ਰੀਕਾਲ ਹੋ ਜਾਂਦਾ, ਫਿਰ ਉਹਨੂੰ ਦੇਖੀਦਾ ਤਾਂ ਬਸ ਮਿਸ ਕਰ ਰਹੇ ਆ। ਜਿੰਨੀ ਮਹਾਰਾਜ ਨੇ ਉਹਦੀ ਲਿਖੀ ਸੀ ਹਨਾ, ਹੋ ਗਿਆ। ਬਾਕੀ ਬਸ ਉਹਨਾਂ ਦੇ ਪਰਿਵਾਰ ਨਾਲ ਖੜੇ ਆ, ਉਹਨਾਂ ਦੇ ਯਾਰਾਂ ਦੋਸਤਾਂ ਨਾਲ ਖੜੇ ਆ, ਜਿੰਨਾ ਹੋ ਸਕੇ ਉਹਨਾਂ ਸਾਥ ਦੇਵਾਂਗੇ।
ਸੋ ਇਹ ਸਨ ਜਗਰਾਜ ਦੇ ਨਾਲ ਹੀ ਕੁਲਵੀਰ ਸੋਨੀ। ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ, ਤਮਾਮ ਅ, ਲੋਕ ਇਹਨਾਂ ਨੂੰ ਜਾਣਦੇ ਨੇ। ਅ, ਸੋਨੀ ਜੀ, ਸਭ ਤੋਂ ਪਹਿਲਾਂ ਸਾਡੇ ਇਲਾਕੇ ਚ ਆਉਣ ਤੇ ਅ, ਤੁਹਾਡਾ ਅਸੀਂ welcome ਕਰਦੇ ਹਾਂ ਤੇ ਅ, ਸਾਰੇ ਹੀ ਅਸੀਂ ਫੋਲੋ ਵੀ ਕਰਦੇ ਹਾਂ ਤੇ ਅੱਜ ਬੜੀ ਖੁਸ਼ੀ ਹੋ ਰਹੀ ਤੁਹਾਨੂੰ ਦੇਖ ਕੇ। ਪਰ ਨਾਲ ਦੀ ਨਾਲ ਕਹਿ ਲਈਏ ਕਿ ਜੋ ਪ੍ਰਮਾਤਮਾ ਨੇ R SUKHRAJ ਨੂੰ ਸਾਡੇ ਤੋਂ ਖੋਹ ਲਿਆ, ਉਸ ਚੀਜ਼ ਦਾ ਦੁੱਖ ਵੀ ਆ। ਅ, ਕੋਈ ਯਾਦ ਜਿਹੜੀ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ?
ਅਹ ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ, ਤੁਸੀਂ ਇਸ ਟੂਰਨਾਮੈਂਟ ਨੂੰ ਪੂਰਾ ਕਵਰ ਕਰ ਰਹੇ ਹੋ ਨਾ, ਤੇ ਸਾਡੇ ਭਰਾ ਦੀ ਯਾਦ ਵਿੱਚ ਜਿਹੜਾ ਮੇਲਾ ਕਰਵਾਇਆ ਜਾ ਰਿਹਾ ਤੇ ਪੂਰੀ ਪ੍ਰਬੰਧਕ ਕਮੇਟੀ ਦਾ, ਪੂਰੇ ਪਿੰਡ ਦਾ, ਉਹਦੇ ਯਾਰਾਂ ਦੋਸਤਾਂ ਦਾ, ਜਿਹੜੇ ਨਿਹਾਲ ਸਿੰਘ ਵਾਲੇ ਦੇ ਵਿੱਚ ਕਰਵਾ ਰਹੇ ਆ ਨਾ ਅੱਗਾ ਲ- ਅੱਗੇ ਲੱਗ ਕੇ, ਕਿਉਂਕਿ ਜਿਹੜੇ ਨੌਜਵਾਨ ਕਰਵਾ ਰਹੇ ਆ, ਨੌਜਵਾਨਾਂ ਨੂੰ ਚੰਗੇ ਪਾਸੇ ਤੋਰਨਾ ਵੀ ਬਹੁਤ ਵੱਡੀ ਗੱਲ ਆ।
ਜੀ ਜੀ ਹੂੰ ਜੀ ਹੂੰ
ਤੇ ਰਹੀ ਗੱਲ ਯਾਦ ਦੀ, ਉਹ ਬੰਦਾ ਮੇਰੇ ਨਾਲ ਇੰਨਾ ਕੁ ਜ਼ਿਆਦਾ, ਮੇਰੇ ਤੋਂ ਛੋਟਾ ਸੀਗਾ, ਮਤਲਬ ਮੈਂ ਉਹ ਤੋਂ ਬਹੁਤ ਧੱਕੇ ਨਾਲ ਕੰਮ ਕਰਾਉਂਦਾ ਰਿਹਾ।
ਜੀ
ਕਦੇ ਕਦੇ ਮੈਂ ਕਹਿਣਾ ਮੇਰੀ ਢੂਹੀ ਨਾ ਦੁਖਦੀ ਆ, ਢੂਹੀ ਨੱਪ। ਜੇ ਉਹਨੇ ਕਦੇ ਮੈਨੂੰ ਜਵਾਬ ਵੀ ਦੇ ਦੇਣਾ ਤੇ ਉਹਨੇ ਕਹਿਣਾ ਯਾਰ ਬਾਈ ਮੈਂ ਨਹੀਂ ਕਰਨਾ। ਮੈਂ ਉਹਨੂੰ ਵੈਸੇ ਹੀ ਕਹਿਣ ਲੱਗਾ ਚੱਲ ਕੋਈ ਨਾ, ਕੋਈ ਨਾ, ਪਤਾ ਹੀ ਕਰੀ ਜਾਣਾ ਚੱਲ ਕੋਈ ਨਾ, ਉਹਨੇ ਆਪ ਹੀ ਆਖੇ ਲੱਗ ਜਾਣਾ। ਇੱਥੋਂ ਤੱਕ ਕਿ ਉਹ ਰੋਟੀ ਖਾਂਦਾ ਵੀ ਛੱਡ ਕੇ ਮੇਰੇ ਲਈ ਕੰਮ ਕਰਦਾ ਰਿਹਾ। ਬਹੁਤ ਘੈਂਟ ਬੰਦਾ ਸੀਗਾ ਤੇ ਪ੍ਰਮਾਤਮਾ ਐਦਾਂ ਕਦੇ ਨਾ ਮਤਲਬ ਭਰੀ ਜਵਾਨੀ 'ਚ ਕਦੇ ਕਿਸੇ ਨੂੰ ਨਾ ਲੈ ਕੇ ਜਾਵੇ। ਤੇ
ਕੁਲਵੀਰ, ਅ, ਮੈਂ ਚਾਹੁੰਦਾ ਕਿ ਇੱਕ ਉਹ ਯਾਦ, ਤੁਹਾਡੇ ਨਾਲ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਤੁਸੀਂ ਇੰਨਾ ਪਿਆਰ ਸਤਿਕਾਰ ਦਿੰਦੇ ਸੀ, ਜਿੱਦਣ ਇਹ ਖਬਰ ਸੁਣਦੇ ਆ ਤਾਂ ਕੀ ਬੀਤਦੀ ਤੁਹਾਡੇ ਮਨ ਤੇ?
ਬਈ ਉੱਤੇ ਮੈਂ ਸ਼ੂਟ ਤੇ ਸੀਗਾ ਅੰਮ੍ਰਿਤਸਰ। ਮੈਂ ਜਦੋਂ ਸ਼ੂਟ ਕਰੀ ਜਾਂਦਾ ਸੀਗਾ ਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਆਹ ਗੱਲ ਹੋਈ, ਮੈਂ ਲਿਟਰਲੀ ਫਰਿੱਜ ਕੋਲੇ ਇੰਨਾ ਰੋਇਆ। ਫਰਿੱਜ ਪਈ ਸੀ ਉੱਥੇ ਉਹਨਾਂ ਦੀ, ਉਹ ਸ਼ੂਟ ਕਰਦੇ ਕਰਦੇ ਤੇ ਮੈਂ ਅੰਦਰ ਇੱਕ ਜਾ ਕੇ ਤੇ ਮੈਂ ਰੋਈ ਗਿਆ, ਰੋਈ ਗਿਆ। ਉਹ ਮੈਨੂੰ ਕਹਿੰਦੇ ਵੀ ਕੀ ਗੱਲ ਹੋ ਗਈ, ਮੇਰੇ ਤੋਂ ਦੱਸਿਆ ਨਾ ਜਾਵੇ ਵੀ ਆਹ ਗੱਲ ਹੋ ਗਈ। ਉਹਨਾਂ ਨੇ ਮੈਨੂੰ ਭਾਇਆ, ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਮੇਰੇ ਦੋਸਤ ਦੀ ਡੈਥ ਹੋ ਗਈ, ਇੱਦਾਂ ਇੱਦਾਂ ਕਰਕੇ ਆਹ ਗੱਲ ਬਣੀ ਆ। ਫਿਰ ਉਹ ਕਹਿੰਦੇ ਵੀ ਕੋਈ ਨਾ, ਤੂੰ ਅੱਜ ਸ਼ੂਟ ਨਾ ਕਰ, ਸ਼ਾਮ ਨੂੰ ਕਰਾਂਗੇ।
ਜੀ।
ਤੇ ਕਿਉਂਕਿ ਇਹ ਚੰਡੀਗੜ੍ਹ ਸੀ, ਨਾ ਮੈਂ ਚੰਡੀਗੜ੍ਹ ਜਾਣ ਜੋਗਾ ਨਾ ਹੁਣ, ਕਿਉਂਕਿ ਹਰ ਬੰਦੇ ਨੇ ਇੰਨਾ ਤਾਮਾ ਜਾਮਾ ਲਾਇਆ ਹੁੰਦਾ ਨਾ।
ਹੂੰ।
ਤੇ ਫਿਰ ਵੀ ਉਹ ਬੰਦੇ ਦਾ ਧੰਨਵਾਦ ਜਿਹੜੇ ਬੰਦੇ ਕਹਿੰਦੇ ਵੀ ਕੋਈ ਗੱਲ ਨਹੀਂ, ਤੂੰ ਸ਼ੂਟ ਛੱਡ ਦੇ, ਕੋਈ ਨਾ ਤੂੰ ਜਾ।
ਜੀ।
ਤੇ ਉਹ ਟਾਈਮ ਤੇ ਮੈਂ ਤੋਂ ਨਾ ਸ਼ੂਟ ਹੋ ਰਿਹਾ, ਨਾ ਕੁਝ ਬੋਲਿਆ ਹੀ ਨਹੀਂ ਜਾ ਰਿਹਾ ਸੀਗਾ, ਵੀ ਇੰਨਾ ਸ਼ੌਕ ਲੱਗਾ ਮੈਨੂੰ ਖਬਰ ਸੁਣ ਕੇ ਵੀ ਇਦਾਂ ਹੋ ਹੀ ਨਹੀਂ ਸਕਦਾ।
ਜੀ। ਜੀ।
ਮੈਨੂੰ ਯਕੀਨ ਹੀ ਨਹੀਂ ਸੀ ਆਉਂਦਾ ਵੀ ਯਾਰ ਆਹ ਕੰਮ ਨਹੀਂ ਹੋ ਸਕਦਾ, ਵੀ ਇੰਨਾ ਵੀ ਕੋਈ ਉਮਰ ਜ਼ਿਆਦੇ ਹੋਵੇ ਤਾਂ ਬੰਦਾ ਮੰਨ ਲੈਂਦਾ ਵੀ ਬਿਮਾਰ ਸੀ ਯਾਰ ਵੀ ਐਂ, ਪਰ ਇੰਨਾ ਬੰਦਾ ਯਾਰ ਹੱਸਦਾ ਖੇਡਦਾ ਇੱਕਦਮ, ਜਮਾਂ ਹੀ ਨਹੀਂ ਯਕੀਨ ਆਉਂਦਾ ਸੀਗਾ।
ਹੂੰ। ਮੰਨ ਲੈਂਦਾ ਜੀ। ਜੀ, ਸੋ ਸ਼ੁਕਰੀਆ ਤੁਹਾਡਾ। ਨਾਲ ਹੀ ਅ, ਵਰੁਣ ਅਟਵਾਲ, ਪਲੀਜ਼ ਆ ਜਾਓ। ਟਿਕਟੌਕ ਸਟਾਰ ਸਾਰੇ ਜਾਣਦੇ ਨੇ ਇਹਨਾਂ ਨੂੰ ਵੀ, ਤੇ ਪਿਛਲੇ ਦਿਨੀ ਇੱਕ ਅ, ਲਵਪ੍ਰੀਤ ਬੀਆ ਕੁੜੀ ਦੀ ਜਿਹੜੀ ਵੀਡੀਓ ਵਾਇਰਲ ਉਹ ਇਹਨਾਂ ਨੇ ਕੀਤੀ ਸੀ, ਅ, ਕਾਫੀ ਸਾਰੇ ਉਹਦੇ ਵਿਊਜ਼ ਵੀ ਨੇ ਤੇ ਹਮੇਸ਼ਾ ਹੀ ਸਪੋਰਟ ਕਰਦੇ ਰਹਿੰਦੇ ਨੇ ਆਪਣੀਆਂ ਵੀਡੀਓ ਦੇ ਜ਼ਰੀਏ। ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਅ, ਸਭ ਤੋਂ ਪਹਿਲਾਂ ਸਵਾਗਤ ਹੈ Jvs times.
ਤੁਹਾਡਾ ਵੀ ਬਾਈ ਬਹੁਤ ਬਹੁਤ ਧੰਨਵਾਦ।
ਅ, ਵਰੁਣ, ਜੇਕਰ ਮੈਂ ਗੱਲ ਕਰਾਂ ਅ, SUKHRAJ ਦੀ, ਕਿਸ ਤਰ੍ਹਾਂ ਦਾ ਜਿਹੜਾ ਅ, ਤੁਹਾਡਾ ਤਾਲਮੇਲ ਸੀ ਉਹਨਾਂ ਦੇ ਨਾਲ?
ਵੀਰੇ, ਮੈਂ ਤਾਂ ਤੁਹਾਨੂੰ ਸਾਰਿਆਂ ਨੂੰ ਪਹਿਲਾਂ ਦੱਸ ਦੇਣਾ ਚਾਹੁੰਦਾ ਕਿ ਮੈਂ ਵੀਰੇ ਨੂੰ ਮਿਲਿਆ ਕਦੇ ਨਹੀਂ, ਸਿਰਫ ਬਾਈ ਨਾਲ ਆਪਣਾ ਚਾਅ ਪ੍ਰੇਮ ਸੀਗਾ ਬਾਈ ਉਹਨਾਂ ਦੇ ਨਾਲ ਤੇ ਗਾਣੇ ਸੁਣਦੇ ਬਹੁਤ ਵਧੀਆ ਲੱਗਦਾ ਸੀਗਾ।
ਜੀ। ਹੂੰ।
ਤੇ ਜਦੋਂ ਇਹ ਚੀਜ਼ਾਂ ਦਾ ਪਤਾ ਲੱਗਿਆ ਤਾਂ ਬੜਾ ਦੁੱਖ ਫੀਲ ਹੋਇਆ।
ਹੂੰ।
ਇਹ ਘਾਟਾ ਜਿਹੜਾ ਪਿਆ ਵਾ ਕਦੇ ਪੂਰਾ ਤਾਂ ਬਾਈ ਹੋਣਾ ਨਹੀਂਗਾ, ਪਰ ਮੈਂ ਬਹੁਤ ਧੰਨਵਾਦ ਕਰਦਾ ਬਾਈ ਆਹ ਕਮੇਟੀ ਦਾ ਜਿਨ੍ਹਾਂ ਨੇ ਐਡਾ ਸੋਹਣਾ ਬਾਈ ਦੀ ਯਾਦ ਦੇ ਵਿੱਚ ਇਹ ਟੂਰਨਾਮੈਂਟ ਕਰਾਇਆ ਵਾ।
ਹੂੰ।
ਸੋ ਇਦਾਂ ਹੀ ਹਮੇਸ਼ਾ ਮੈਂ ਤਾਂ ਕਹਿੰਦਾ ਕਿ ਸਾਰੇ ਭਰਾ ਸਪੋਰਟ ਕਰਦੇ ਰਹਿਣ ਬਾਈ ਦੀ ਯਾਦ ਵਿੱਚ, ਇਦਾਂ ਦੇ ਸੋਹਣੇ ਸੋਹਣੇ ਕੰਮ ਜਿਹੜੇ ਹੁੰਦੇ ਨੇ।
ਸੋ ਦਰਸ਼ਕੋ, ਇਹ ਸਨ ਅ, ਕਲਾਕਾਰ ਜਿਹੜੇ ਉਹ ਸਾਥੀ ਰਹੇ ਨੇ R SUKHRAJ ਦੇ। ਤੇ ਨਾਲ ਦੀ ਨਾਲ ਮੈਂ ਮਾਸਟਰ ਬਾਈ ਦੀ ਗੱਲ ਕਰਾਂ ਤਾਂ ਉਹਨਾਂ ਦੀ ਸਮੁੱਚੀ ਟੀਮ ਵੱਲੋਂ, SUKHRAJCLUB ਵੱਲੋਂ ਇਹ ਮੈਚ ਨੂੰ ਆਰਗੇਨਾਈਜ਼ ਕੀਤਾ ਗਿਆ ਤੇ ਹੋਰ ਵੀ ਇੱਥੇ ਬਹੁਤ ਸਾਰੀਆਂ ਸ਼ਖਸੀਅਤਾਂ ਪਹੁੰਚੀਆਂ ਨੇ, ਉਹਦੇ ਨਾਲ ਗੱਲਬਾਤ ਕਰਾਂਗੇ। ਔਰ ਕੁਲਵੀਰ ਸੋਨੀ, ਜਗਰਾਜ, ਵਰੁਣ ਦਾ ਕਹਿਣਾ ਕਿ ਜਦੋਂ ਤੱਕ ਵੀ ਸਾਡੇ ਤੱਕ ਪਰਿਵਾਰ ਨੂੰ ਸਪੋਰਟ ਦੀ ਲੋੜ ਆ, ਅਸੀਂ ਨਾਲ ਖੜੇ ਹੋਵਾਂਗੇ। ਤਾਂ R SUKHRAJ ਦੇ ਫਾਦਰ ਸਾਹਿਬ ਵੀ ਮੌਜੂਦ ਨੇ। ਬਾਪੂ ਜੀ, ਅ, ਪਰਮਾਤਮਾ ਨੇ ਘਾਟਾ ਪਾਇਆ, ਸਭ ਨੂੰ ਪਤਾ, ਦੁੱਖ ਵੀ ਉਹ ਚੀਜ਼ ਦਾ, ਪਰ ਉਹਨੇ ਬਹੁਤ ਚੀਜ਼ਾਂ ਕਮਾਈਆਂ ਵੀ ਨੇ। ਅੱਜ ਜਿਹੜੇ ਫਿਲਮੀ ਕਲਾਕਾਰ ਵੀ ਇੱਥੇ ਮੌਜੂਦ ਆ, ਕੀ ਕਹਿਣਾ ਚਾਹੁੰਦੇ ਹੋ?
ਇਹ ਮੇਰੇ ਬੱਚੇ ਆ, ਸਾਰੇ ਬੱਚੇ ਮੇਰੇ।
ਜੀ।
ਉਹਨਾਂ ਕੋਲ ਬੱਚੇ।
ਸੋ ਬਾਪੂ ਜੀ ਭਾਵੁਕ ਹੋ ਰਹੇ ਨੇ। ਅਸੀਂ ਵੀ ਦਰਸ਼ਕੋ ਕਹਿ ਨਹੀਂ ਸਕਦੇ ਕਿਉਂਕਿ ਨੌਜਵਾਨ ਉਮਰ ਦੇ ਵਿੱਚ ਚਲੇ ਜਾਣਾ ਬੜਾ ਦੁਖਦਾਈ ਹੁੰਦਾ। ਸੋ ਹੋਰ ਅਪਡੇਟਸ ਦੇ ਲਈ ਬਣੇ ਰਹੋ Jvs times ਦੇ ਨਾਲ।